ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਜੇਨ ਤੂੰ ਬੰਦ ਕਰ ਛੋਡਿਆ, ਫੋਨ ਸੁਖ ਮਹਿ ਪਾਇਆ। ਜਿਨ ਤੂੰ ਇਕੱਠਾ ਨਹੀਂ ਕਹਿ ਦੇਣਾ, ਜੇਨ ਤੂੰ ਬੰਦ ਕਰ ਛੋਡਿਆ, ਇੱਥੇ ਵਿਸਰਾਮ, ਫੋਨ ਸੁਖ ਮਹਿ ਪਾਇਆ। ਸਦਾ ਸਿਮਰ ਚਰਨਾਰ ਬਿੰਦ, ਸੀਤਲ ਹੋਤਾਇਆ। ਹੋਤਾਇਆ ਇਕੱਠਾ ਹੀ ਬੋਲਣਾ। ਜੀਵਤਿਆ ਅਥਵਾ ਮੋਇਆ, ਕਿਛ ਕਾਮ ਨ ਆਵੈ। ਜਿਨ ਇਹੋ ਰਚਨ ਰਚਾਇਆ, ਕੋ ਤਿਸ ਸਿਉ ਰੰਗ ਲਾਵੈ। ਰਹਾਉ। ਰੇ ਪ੍ਰਾਣੀ ਉਸਨ ਸੀਤ ਕਰਤਾ ਕਰੈ, ਕਾਮ ਤੇ ਕਾਢੈ। ਰੇ ਪ੍ਰਾਣੀ ਇੱਥੇ ਠਮਕ, ਉਸਨ ਸੀਤ ਕਰਤਾ ਕਰੈ, ਇੱਥੇ ਵਿਸਰਾਮ, ਕਾਮ ਤੇ ਕਾਢੈ। ਕੀਰੀ ਤੇ ਹਸਤੀ ਕਰੈ, ਟੂਟਾ ਲੈ ਗਾਢੈ। ਅੰਡਜ ਜੀਰਜ ਸੇਤਜ ਉਤਭੁਜਾ, ਪ੍ਰਭ ਕੀ ਇਹ ਕਿਰਤ। ਕਿਰਤ ਕਮਾਵਨ ਸਰਬ ਫਲ, ਰਵੀਐ ਹਰ ਨਿਰਤ। ਹਮ ਤੇ ਕਛੂ ਨਾ ਹੋਵਨਾ, ਸਰਣ ਪ੍ਰਭ ਸਾਧ। ਮੋਹ ਮਗਨ ਕੂਪ ਅੰਧ ਤੇ, ਨਾਨਕ ਗੁਰ ਕਾਢ।
ਬਿਲਾਵਲ ਮਹੱਲਾ ਪੰਜਵਾ। ਖੋਜਤ ਖੋਜਤ ਮੈਂ ਫਿਰਾ, ਖੋਜੋ ਬਨ ਥਾਨ।
ਖੋਜੋ ਬਨ ਥਾਨ, ਬਨਥਾਨ ਇਕੱਠਾ ਨਹੀਂ ਕਹਿ ਦੇਣਾ।
ਅਛਲ ਅਛੇਦ ਅਭੇਦ ਪ੍ਰਭ, ਐਸੇ ਭਗਵਾਨ।
ਅਛਾਲ ਅਛੇਦ ਅਭੇਦ ਪ੍ਰਭ, ਇੱਥੇ ਵਿਸਰਾਮ, ਐਸੇ ਭਗਵਾਨ।
ਕਬ ਦੇਖੋ ਪ੍ਰਭ ਆਪਣਾ, ਆਤਮ ਕੈ ਰੰਗ। ਜਾਗਣ ਤੇ ਸੁਪਨਾ ਭਲਾ, ਬਸੀਐ ਪ੍ਰਭ ਸੰਗ। ਰਹਾਉ। ਵਰਨ ਆਸ਼ਰਮ ਸ਼ਾਸਤਰ ਸੁਣੋ, ਦਰਸ਼ਨ ਕੀ ਪਿਆਸ। ਰੂਪ ਨ ਰੇਖ ਨ ਪੰਚ ਤਤ, ਠਾਕੁਰ ਅਬਿਨਾਸ।
ਰੂਪ ਨ ਰੇਖ, ਇੱਥੇ ਠਮਕ, ਨ ਪੰਚ ਤਤ, ਇੱਥੇ ਵਿਸਰਾਮ। ਠਾਕੁਰ ਅਬਿਨਾਸ਼।
ਰੂਪ ਨ ਰੇਖ ਨ ਪੰਚ ਤਤ ਠਾਕੁਰ ਅਬਿਨਾਸ। ਓਹ ਸਰੂਪ ਸੰਤਨ ਕਹੈ ਵਿਰਲੇ ਜੋਗੀਸੁਰ। ਕਰ ਕਿਰਪਾ ਜਾ ਕਉ ਮਿਲੇ ਧਨ ਧਨ ਤੇ ਈਸ਼ਵਰ।
ਕਰ ਕਿਰਪਾ ਜਾ ਕਉ ਮਿਲੇ, ਇੱਥੇ ਵਿਸਰਾਮ। ਧੰਨ ਧੰਨ ਤੇ ਈਸ਼ਵਰ।
ਸੋ ਅੰਤਰ ਸੋ ਬਾਹਰੇ ਬਿਨਸੇ ਤਹਿ ਭਰਮਾ। ਨਾਨਕ ਤਿਸ ਪ੍ਰਭ ਭੇਟਿਆ ਜਾ ਕੇ ਪੂਰਨ ਕਰਮਾ।
ਬਿਲਾਵਲ ਮਹੱਲਾ ਪੰਜਵਾ। ਜੀ ਜੰਤ ਸੁ ਪ੍ਰਸੰਨ ਭਏ।
ਸੋ ਪ੍ਰਸੰਨ ਨਹੀਂ ਕਹਿਣਾ, ਸੱਸਾ ਸ਼ੁੱਧ ਬੋਲਣਾ।
ਸੋ
ਸੋ ਪ੍ਰਸੰਨ।
ਜੀ ਜੰਤ ਸੁ ਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੈ ਗੁਰ ਸ਼ਬਦ ਅਖੂਟ। ਪੂਰਨ ਭਈ ਸਾਮਗਰੀ
ਪੂਰਨ ਭਈ ਸਮੱਗਰੀ।
ਕਬਹੂ ਨਹੀਂ ਟੂਟ। ਰਹਾਉ।
ਕਬਹੂ ਨਹੀਂ ਟੂਟ, ਕਬਹੂ ਪਦ ਤੇ ਯਮਕ ਲੱਗੇ।
ਸਾਧ ਸੰਗ ਆਰਾਧਨਾ ਹਰ ਨਿਧ ਆਪਾਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ।
ਧਰਮ ਅਰਥ ਅਰ ਕਾਮ ਮੋਖ, ਇੱਥੇ ਵਿਸਰਾਮ। ਦਿੱਤੇ ਨਹੀਂ ਬਾਰ, ਦਿੱਤੇ ਪਦ ਤੇ ਯਮਕ ਲੱਗੇਗੀ।
ਭਗਤ ਅਰਾਧੈ ਏਕ ਰੰਗ ਗੋਬਿੰਦ ਗੋਪਾਲ। RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ।
ਜਾ ਕਾ ਇੱਥੇ ਯਮਕ, ਨਹੀਂ ਸੁਮਾਰ।
ਸਰਨ ਪਰੇ ਪ੍ਰਭ ਤੇਰੀਆ ਪ੍ਰਭ ਕੀ ਵਡਿਆਈ। ਨਾਨਕ ਅੰਤ ਨ ਪਾਈਐ ਬੇਅੰਤ ਗੁਸਾਈ।
ਬਿਲਾਵਲ ਮਹੱਲਾ ਪੰਜਵਾ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਭਈ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਰਹਾਉ। ਵਿਗਨ ਨ ਕੋ ਲਾਗਤਾ ਗੁਰ ਪਹਿ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ।
ਤੋਟ ਨ ਆਵੈ ਕਦੇ ਮੂਲ ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੇ ਪ੍ਰਭ ਅਗਮ ਅਪਾਰ। ਬਸਤ ਕਮਾਵਤ ਸਭ ਸੁਖੀ ਕਿਛ ਊਨ ਨ ਦੀਸੈ। ਸੰਤ ਪ੍ਰਸਾਦ ਭੇਟੇ ਪ੍ਰਭੂ ਪੂਰਨ ਜਗ ਦੀਸੈ। ਜੈ ਜੈਕਾਰ ਸਭੈ ਕਰਹਿ ਸਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ। ਜਪ ਨਾਨਕ ਨਾਮ, ਇੱਥੇ ਠਮਕ ਲਾ ਦੇਣੀ ਹੈ। ਨਿਧਾਨ ਸੁਖ, ਇੱਥੇ ਵਿਸਰਾਮ ਹੈ। ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।